ਪਹਿਲੇ ਜਿਹੜੀਆਂ 43 ਸੇਵਾਵਾਂ ਦਿੰਦੇ ਸੀਗੇ, ਉਹਦੇ ਵਿੱਚ 363 ਸੇਵਾਵਾਂ ਨੂੰ ਹੋਰ ਐਡ ਕਰਦੇ ਹੋਏ ਘਰ ਬੈਠੇ ਹੀ ਨਾਗਰਿਕ ਜਿਹੜੇ ਸਾਡੇ ਪੰਜਾਬ ਦੇ ਨੇ, ਉਹ ਪ੍ਰਾਪਤ ਕਰ ਸਕਦੇ ਨੇ।
ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਯੋਜਨਾ ਤਹਿਤ ਡਰਾਈਵਿੰਗ ਲਾਇਸੈਂਸ, ਪਾਸਪੋਰਟ ਅਰਜ਼ੀ ਪੱਤਰ, ਪੁਲਿਸ ਵੈਰੀਫਿਕੇਸ਼ਨ, ਯੂਟਿਲਿਟੀ ਕਨੈਕਸ਼ਨ, ਕਿਰਾਏਦਾਰ ਦਾ ਵੈਰੀਫਿਕੇਸ਼ਨ ਵਰਗੀਆਂ 406 ਸੇਵਾਵਾਂ ਮੁਹੱਈਆ ਹਨ।
ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ। ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਮੈਂ ਕਾਲ ਕੀਤੀ, ਸੇਮ ਡੇ ਸੇਵਾ ਸਹਾਇਕ ਮੇਰੇ ਘਰ ਪਹੁੰਚ ਗਿਆ। ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਪੰਜਾਬ ਵਾਸੀਆਂ ਲਈ ਇੱਕ ਬਹੁਤ ਵਧੀਆ ਸਹੂਲਤ ਮੁਹੱਈਆ ਕਰਵਾਈ ਹੈ।
ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸ਼੍ਰੀ ਅਮਰਨਾਥ ਦੀ ਯਾਤਰਾ ਦੀ ਸ਼ੁਰੂਆਤ ਹੋ ਚੁੱਕੀ ਹੈ। ਲੋਕ ਦੂਰ ਦਰਾਡਿਆਂ ਤੋਂ, ਵੱਖ-ਵੱਖ ਦੇਸ਼ਾਂ ਤੋਂ, ਵੱਖ-ਵੱਖ ਜ਼ਿਲ੍ਹਿਆਂ ਤੋਂ ਬਾਬਾ ਬਰਫਾਨੀ ਦੇ ਦਰਸ਼ਨ ਕਰਨ ਵਾਸਤੇ ਸੰਗਤਾਂ ਆਉਂਦੀਆਂ ਨੇ। ਸ਼ਰਧਾਲੂਆਂ ਦੇ ਵਿੱਚ ਅਥਾਹ ਪਿਆਰ ਤੇ ਅਥਾਹ ਉਤਸ਼ਾਹ ਹੁੰਦਾ ਹੈ ਕਿ ਅਸੀਂ ਬਾਬਾ ਬਰਫਾਨੀ ਜੀ ਦੇ ਦਰਸ਼ਨ ਕਰਨੇ ਨੇ, ਕਿਉਂਕਿ ਹਰ ਸਾਲ ਜਦੋਂ ਸ਼੍ਰੀ ਅਮਰਨਾਥ ਦੀ ਯਾਤਰਾ ਖੁੱਲਦੀ ਹੈ, ਯਾਤਰਾ ਦੀ ਸ਼ੁਰੂਆਤ ਹੁੰਦੀ ਹੈ ਤੇ ਉਸ ਤੋਂ ਪਹਿਲਾਂ ਹੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਜਿਹੜੇ ਨੇ ਉਹ ਰਜਿਸਟ੍ਰੇਸ਼ਨ ਕਰਵਾਉਣੀ ਸ਼ੁਰੂ ਕਰ ਦਿੰਦੇ ਨੇ ਔਰ ਉੱਥੇ ਹੀ ਵੱਡੀ ਜ਼ਿੰਮੇਵਾਰੀ ਵੀ ਪ੍ਰਸ਼ਾਸਨ ਤੇ ਪੈ ਜਾਂਦੀ ਹੈ ਕਿ ਉਹਨਾਂ ਨੇ ਬੰਦੋਬਸਤ ਕਰਨੇ ਹੁੰਦੇ ਨੇ ਸੁਰੱਖਿਆ ਦੇ। ਸੋ ਤਸਵੀਰਾਂ ਦਿਖਾ ਰਹੇ ਹਾਂ, ਸੁਰੱਖਿਆ ਦੇ ਵੀ ਬੰਦੋਬਸਤ ਕੀਤੇ ਗਏ ਨੇ ਤਾਂ ਜੋ ਸ਼ਰਧਾਲੂਆਂ ਨੂੰ ਕੋਈ ਵੀ ਕਮੀ ਪੇਸ਼ੀ ਜਾਂ ਸੁਰੱਖਿਆ ਦੇ ਪੱਖੋਂ ਕੋਈ ਵੀ ਦਿੱਕਤ ਜਿਹੜੀ ਹੈ ਉਹਦਾ ਸਾਹਮਣਾ ਨਾ ਕਰਨਾ ਪਵੇ। ਇੱਥੇ ਹੀ ਤੁਹਾਨੂੰ ਦੱਸ ਦਈਏ ਕਿ ਸੁਜਾਨਪੁਰ ਸੇਵਾ ਸਮਿਤੀ ਕਮੇਟੀ ਦੇ ਵੱਲੋਂ ਹਰ ਸਾਲ ਜਦੋਂ ਸ਼੍ਰੀ ਅਮਰਨਾਥ ਦੀ ਯਾਤਰਾ ਦੀ ਸ਼ੁਰੂਆਤ ਹੁੰਦੀ ਹੈ ਤਾਂ 1 ਮਹੀਨੇ ਵਾਸਤੇ ਲੰਗਰ ਚਲਾਇਆ ਜਾਂਦਾ ਹੈ। ਜੀ ਹਾਂ, ਇਹ ਗੁਰੂ ਦਾ ਅਟੁੱਟ ਲੰਗਰ ਹੈ ਜਿਹੜਾ ਕਿ 1 ਮਹੀਨੇ ਤੱਕ ਲਗਾਤਾਰ ਇਦਾਂ ਹੀ ਚੱਲਦਾ ਹੈ। ਔਰ ਅੱਜ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਹੋਣਾਂ ਦੇ ਵੱਲੋਂ ਇਸ ਲੰਗਰ ਦੀ ਸ਼ੁਰੂਆਤ ਕੀਤੀ ਗਈ ਹੈ। ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਮੇਟੀ ਦਾ ਕਹਿਣਾ ਹੈ ਕਿ ਹਰ ਸਾਲ ਜਦੋਂ ਅਸੀਂ ਲੰਗਰ ਲਗਾਉਂਦੇ ਹਾਂ ਤਾਂ ਸਾਨੂੰ ਲੋਕਾਂ ਦਾ, ਸ਼ਰਧਾਲੂਆਂ ਦਾ ਬਹੁਤ ਪਿਆਰ ਮਿਲਦਾ ਹੈ, ਕਿਉਂਕਿ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਬਾਬਾ ਬਰਫਾਨੀ ਦੇ ਦਰਸ਼ਨ ਕਰਨ ਦੇ ਵਾਸਤੇ ਜਾਂਦੇ ਨੇ ਔਰ ਉਹ ਇੱਥੋਂ ਲੰਗਰ ਛਕਦੇ ਨੇ। ਔਰ 24 ਘੰਟੇ ਅਸੀਂ ਜਿਹੜਾ ਲੰਗਰ ਸ਼ੁਰੂ ਕੀਤਾ ਹੈ ਲੋਕਾਂ ਦੇ ਸਹਿਯੋਗ ਦੇ ਨਾਲ, ਜਿਹਦੇ ਵਿੱਚ ਬ੍ਰੇਕਫਾਸਟ, ਲੰਚ ਹੋ ਗਿਆ, ਡਿਨਰ ਹੋ ਗਿਆ, ਸਾਰੀਆਂ ਸਹੂਲਤਾਂ ਖਾਣ ਦੀਆਂ ਸ਼ਰਧਾਲੂਆਂ ਨੂੰ ਦਿੱਤੀਆਂ ਜਾਂਦੀਆਂ ਨੇ ਔਰ ਇਹ ਲੰਗਰ ਜਿਹੜਾ ਆ 24 ਘੰਟੇ ਚੱਲਦਾ। ਇਸ ਮੌਕੇ ਤੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਹੁਣਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ। ਉਹਨਾਂ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਪਹਿਲੋਂ ਤਾਂ ਸ੍ਰੀ ਅਮਰਨਾਥ ਸੇਵਾ ਸਮਿਤੀ ਸੁਜਾਨਪੁਰ ਦੁਆਰਾ ਹਰ ਸਾਲ ਦੀ ਤਰ੍ਹਾਂ ਇੱਥੇ ਜਿਹੜਾ 1 ਮਹੀਨਾ ਲਗਾਤਾਰ ਚਲਾਇਆ ਜਾਣ ਵਾਲਾ ਲੰਗਰ ਆ, ਉਹਦੇ ਚ ਆਏ ਆ।
ਔਰ ਬਾਬਾ ਭੋਲੇਨਾਥ ਜੀ ਦਾ ਆਸ਼ੀਰਵਾਦ ਲਿਆ। ਸੋ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਮੇਰੀ ਇਸ ਸੰਮਤੀ ਨੂੰ, ਇਹਦੇ ਸਾਰੇ ਹੀ ਜਿੰਨੇ ਵੀ ਮਾਨਯੋਗ ਮੈਂਬਰ ਸਾਹਿਬਾਨ ਨੇ, ਉਹਨਾਂ ਦੇ ਇਸ ਉੱਦਮ ਨੂੰ ਮੈਂ ਐਪਰੀਸ਼ੀਏਟ ਕਰਦਾ। ਲਗਾਤਾਰ ਐਡਾ ਵੱਡਾ ਲੰਗਰ 1 ਮਹੀਨਾ ਚਲਾਉਣਾ, ਉਹਦੇ ਇੰਤਜ਼ਾਮ ਕਰਨੇ ਔਰ ਲਗਾਤਾਰ ਉਹਨੂੰ ਠੀਕ, ਮੈਂ ਸਮਝਦਾ ਵੀ ਪਹਿਲ ਕਦਮੀ ਤੱਕ ਰੱਖਣਾ ਬੜਾ ਵੱਡਾ ਉਪਰਾਲਾ। ਇਹਨਾਂ ਨੂੰ ਸਭ ਨੂੰ ਮੁਬਾਰਕਾਂ। ਸੋ ਪੰਜਾਬ ਸਰਕਾਰ ਅਮਰਨਾਥ ਯਾਤਰਾ ਦੀ ਜਿਹੜੀ ਉਹ ਸੁਰੱਖਿਆ ਦਾ ਸਵਾਲ ਹੈ, ਪੂਰੀ ਤਰ੍ਹਾਂ ਮੁਸਤੈਦ ਹੈ। ਤੁਸੀਂ ਦੇਖਿਆ ਇਹਨਾਂ ਦਿਨਾਂ ਦੇ ਅੰਦਰ ਸਪੈਸ਼ਲ ਔਰ ਮਾਨਯੋਗ ਮੁੱਖ ਮੰਤਰੀ ਲਗਾਤਾਰ ਪੰਜਾਬ ਦੇ ਅੰਦਰ ਸੁਰੱਖਿਆ ਪ੍ਰਬੰਧਾਂ ਨੂੰ ਉਹ ਖੁਦ ਉਹਦੀ ਫੀਡਬੈਕ ਲੈਂਦੇ ਆ, ਖੁਦ ਉਹਨੂੰ ਦੇਖਦੇ ਆ। ਔਰ ਮੈਂ ਬਸ ਇਹੀ ਕਹਾਂਗਾ ਕਿ ਜਿਹੜੇ ਵੀ ਯਾਤਰੂ ਇਸ ਯਾਤਰਾ 'ਚ ਜਾਣਾ, ਜਿਨ੍ਹਾਂ ਨੇ ਬਾਬਾ ਭੋਲੇਨਾਥ ਜੀ ਦਾ, ਬਾਬਾ ਬਰਫਾਨੀ ਜੀ ਦਾ ਆਸ਼ੀਰਵਾਦ ਲੈਣਾ, ਉਹ ਸਾਰੇ ਉਹਨਾਂ ਦੀ ਯਾਤਰਾ ਸੁੱਖ ਸਾਂਦੀ ਨਾਲ ਨੇਪਰੇ ਚੜ੍ਹੇ। ਔਰ ਪੂਰੇ ਪ੍ਰਬੰਧ ਪੰਜਾਬ ਸਰਕਾਰ ਵੱਲੋਂ ਵੀ ਕੀਤੇ ਆ, ਦੇਸ਼ ਪੱਧਰ ਤੇ ਵੀ ਸਾਰੇ ਪ੍ਰਬੰਧ ਹੈਗੇ ਆ। ਸੋ ਫਿਰ ਦੁਬਾਰਾ ਉਹਨਾਂ ਸਾਰੇ ਹੀ ਸ਼ਰਧਾਲੂਆਂ ਨੂੰ ਜਿਨ੍ਹਾਂ ਨੇ ਬਾਬਾ ਭੋਲੇਨਾਥ ਜੀ ਬੜੀ ਕਠਿਨ ਭਰੀ ਯਾਤਰਾ ਕਰਨੀ ਆ, ਉਹਨਾਂ ਦੀਆਂ ਸ਼ੁਭ ਕਾਮਨਾਵਾਂ ਪੂਰੀਆਂ ਹੋਣ, ਉਹਨਾਂ ਨੂੰ ਉਹਨਾਂ ਦੀਆਂ ਇੱਛਾਵਾਂ ਪੂਰੀਆਂ ਹੋਣ। ਸੋ ਮੈਨੂੰ ਵੀ ਇੱਥੇ ਆਉਣ ਦਾ ਮੌਕਾ ਮਿਲਿਆ, ਬੜਾ ਮਾਣ ਸਤਿਕਾਰ ਮਿਲਿਆ। ਮੇਰੇ ਨਾਲ ਮੇਰੇ ਹਲਕਾ ਇੰਚਾਰਜ ਅਮਿਤ ਮੰਟੂ ਜੀ, ਤਮਾਮ ਸਾਰੀ ਟੀਮ, ਔਰ ਅਸੀਂ ਵੀ ਇਸ ਲੰਗਰ ਦੇ ਵਿੱਚ 2-3 ਸਾਲ ਤੋਂ ਮੈਂ ਵੀ ਆ ਰਿਹਾ। ਬੜਾ ਚੰਗਾ ਪ੍ਰਬੰਧਕ, ਖਾਸ ਕਰਕੇ ਬੜਾ ਵਧੀਆ ਇੰਤਜ਼ਾਮ ਕਰਦੇ ਆ। ਸੋ ਬਾਬਾ ਭੋਲਾਨਾਥ ਇਹਨਾਂ ਤੇ ਵੀ ਕਿਰਪਾ ਰੱਖੇ। ਫਿਰ ਦੁਬਾਰਾ ਇਸ ਯਾਤਰਾ 'ਚ ਸਾਰੇ ਜਾਣ ਵਾਲੇ ਲੋਕ ਜਿਹੜੇ ਘਰਾਂ 'ਚ ਵੀ ਬੈਠੇ ਆ, ਉਹਨਾਂ ਸਾਰਿਆਂ ਦੇ ਉੱਤੇ ਬਾਬਾ ਭੋਲੇਨਾਥ ਦਾ ਆਸ਼ੀਰਵਾਦ ਰਵੇ, ਇਹ ਮੇਰੀਆਂ ਉਮੀਦਾਂ।
ਜੈ ਬਾਬਾ ਸ਼੍ਰੀ ਅਮਰਨਾਥ ਸੇਵਾ ਸਮਿਤੀ ਸੁਜਾਨਪੁਰ ਮਾਧੋਪੁਰ ਦੀ ਤਰਫੋਂ ਜਿਹੜਾ ਹਰ ਸਾਲ ਇੱਥੇ ਲੰਗਰ ਲਗਾਇਆ ਜਾਂਦਾ ਹੈ, ਕਿਉਂਕਿ ਇਸ ਦੌਰਾਨ ਜਿਹੜੇ ਹਜ਼ਾਰਾਂ ਸ਼ਰਧਾਲੂ ਜਿਹੜੇ ਡੇਲੀ ਰੂਟੀਨ ਦੇ ਵਿੱਚ ਅਮਰਨਾਥ ਬਾਬੇ ਦੇ ਜਿਹੜੇ ਮੱਥਾ ਟੇਕਣ ਜਾਂਦੇ ਆ, ਸੋ ਇੱਥੇ ਹਰ ਸਾਲ ਇਹ ਬੜੇ ਹੀ ਸ਼ਰਧਾ ਨਾਲ ਇੱਥੇ ਲੰਗਰ ਲਗਾਇਆ ਜਾਂਦਾ। ਸਾਡੇ ਵਿੱਚ ਅੱਜ ਮਾਨਯੋਗ ਸਾਡੇ ਪੰਜਾਬ ਦੇ ਕੈਬਨਿਟ ਵਜ਼ੀਰ ਸ਼੍ਰੀ ਲਾਲਚੰਦ ਕਟਾਰੂਚੱਕ ਜੀ ਹਰ ਸਾਲ ਇੱਥੇ ਪਹੁੰਚਦੇ ਆ, ਉਹਨਾਂ ਦੇ ਹੱਥੋਂ ਇਹਨਾਂ ਦੀ ਸ਼ੁਰੂਆਤ ਹੁੰਦੀ ਹੈ। ਮੈਂ ਸਭ ਤੋਂ ਪਹਿਲੇ ਤੇ ਇਸ ਸੇਵਾ ਸਮਿਤੀ ਦੇ ਜਿਹੜੇ ਪ੍ਰੈਜ਼ੀਡੈਂਟ ਕੇ ਕੇ ਮਹਾਜਨ ਜੀ, ਉਹਨਾਂ ਦੀ ਪੂਰੀ ਟੀਮ ਜਿਹੜੀ ਪੂਰਾ ਮਹੀਨਾ ਸੇਵਾ ਵਿੱਚ ਲੱਗੀ ਰਹਿੰਦੀ ਹੈ। ਸੋ ਭੋਲੇ ਬਾਬਾ ਦੇ ਜਿਹੜੇ ਸ਼ਰਧਾਲੂ ਦਰਸ਼ਨ ਕਰਨ ਜਾਂਦੇ, ਇੱਥੋਂ ਬ੍ਰੇਕਫਾਸਟ, ਲੰਚ ਔਰ ਡਿਨਰ 24 ਘੰਟੇ ਇੱਥੇ ਇਹਨਾਂ ਨੂੰ ਅਵੇਲੇਬਲ ਮਿਲਦਾ। ਸੋ ਮੈਂ ਉਸ ਭੋਲੇ ਬਾਬਾ ਦੀ ਕਿਰਪਾ ਨਾਲ ਇਸ ਸੇਵਾ ਸਮਿਤੀ ਜਿਹੜੇ ਹਰ ਸਾਲ ਬਹੁਤ ਵਧੀਆ ਤਰੀਕੇ ਨਾਲ ਇਹ ਸੇਵਾ ਨਿਭਾਉਂਦੇ ਆ, ਕਿਉਂਕਿ ਬੜੇ ਦੂਰ ਦੂਰ ਤੋਂ ਜਿਹੜੇ ਸ਼ਰਧਾਲੂ ਅਮਰਨਾਥ ਯਾਤਰਾ ਤੇ ਜਾਂਦੇ ਆ, ਰਸਤੇ ਦੇ ਵਿੱਚ ਸਰਕਾਰ ਦੀ ਤਰਫੋਂ ਜਿਹੜੇ ਪੂਰਾ ਸਹਿਯੋਗ ਮਿਲਦਾ ਹੈ, ਹਰ ਚੱਪੇ ਚੱਪੇ ਤੇ ਸਿਕਿਉਰਿਟੀ ਦੇ ਪੂਰੇ ਇੰਤਜ਼ਾਮ ਕੀਤੇ ਗਏ ਆ। ਸੋ ਇਸੇ ਤਰ੍ਹਾਂ ਸ਼ਰਧਾਲੂਆਂ ਨੂੰ ਕਿਤੇ ਜਾਣ ਦੇ ਵਿੱਚ ਕੋਈ ਖਾਣ ਪੀਣ ਦੀ ਦਿੱਕਤ ਪਰੇਸ਼ਾਨੀ ਨਾ ਆਏ। ਸੋ ਇਹ ਸੇਵਾ ਸਮਿਤੀ ਬੜੇ ਹੀ 27ਵਾਂ ਜਿਹੜਾ ਇਹਨਾਂ ਦਾ ਲੰਗਰ ਇਹ ਅੱਜ ਇਹਨਾਂ ਨੇ ਸ਼ੁਰੂਆਤ ਹੋਈ ਹੈ। ਸੋ ਮੈਂ ਮੰਤਰੀ ਜੀ ਦਾ ਬਹੁਤ ਧੰਨਵਾਦ ਕਰਦਾ ਵੀ ਜਿਹੜਾ ਹਰ ਸਾਲ ਇੱਥੇ ਪਹੁੰਚਦੇ ਆ ਔਰ ਸ਼ਰਧਾਲੂਆਂ ਨੂੰ ਇੱਥੋਂ ਹਰੀ ਝੰਡੀ ਦਿੰਦੇ ਆ। ਸੋ ਮੈਂ ਸਾਰੀ ਹੀ ਸੇਵਾ ਸਮਿਤੀ ਦੇ ਜਿੰਨੇ ਵੀ ਸਦੱਸਿਆ ਆ, ਉਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦੇਣਾ ਔਰ ਉਸ ਭੋਲੇ ਬਾਬਾ ਨੂੰ ਇਹ ਪ੍ਰਾਰਥਨਾ ਕਰਦਾ ਵੀ ਇਹ ਸੇਵਾ ਸਮਿਤੀ ਔਰ ਸਾਡੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਆਪਣਾ ਮਿਹਰ ਭਰਾ ਹੱਥ ਰੱਖੇ।